ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡੇਰਾ ਸ਼ਹੀਦ ਬਾਬਾ ਅਜੀਤ ਸਿੰਘ ਦਾਸ ਜੱਫਲ ਝਿੰਗੜ ਤੋਂ ਸਮੂਹ ਸੰਗਤਾਂ ਦੇ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਪਰਸਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਤੋਂ ਬਿਭੌਰ ਸਾਹਿਬ, ਜਿੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਦਾ ਪਾਠ ਕੀਤਾ ਸੀ। ਇਸੇ ਹੀ ਕਰਕੇ ਸੰਗਤਾਂ ਨੂੰ ਇੱਥੇ ਦਰਸ਼ਨ ਕਰਾਉਣ ਆਉਂਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜਾਣਕਾਰੀ ਹੋਵੇ ਇਹਨਾਂ ਸੰਗਤਾਂ ਨੂੰ।
ਪੰਜਾਬ ਯੂ ਐਸ ਏ ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਗੁਰਦੁਆਰਾ ਬਿਭੌਰ ਸਾਹਿਬ, ਜੋ ਕਿ ਬਹੁਤ ਹੀ ਵਧੀਆ ਲੋਕੇਸ਼ਨ ਤੇ ਸ਼ੋ- ਸੁਸ਼ੋਭਿਤ ਹੈ ਤੇ ਇਸ ਗੁਰਦੁਆਰੇ ਦਾ ਇਤਿਹਾਸ ਤੁਹਾਨੂੰ ਜਾਣੂ ਕਰਾਵਾਂਗੇ। ਇੱਥੇ ਦੇ ਹੈੱਡ ਗ੍ਰੰਥੀ ਸਾਹਿਬ ਜੀ ਨਾਲ ਗੱਲ ਕਰਾਂਗੇ ਔਰ ਦੱਸ ਉਹ ਦੱਸਣਗੇ ਕਿ ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ। ਸਭ ਤੋਂ ਪਹਿਲਾਂ ਸ- ਸਤਿ ਸ਼੍ਰੀ ਅਕਾਲ ਆਪ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਅ, ਬਾਬਾ ਜੀ, ਜੋ ਇਸ ਗੁਰਦੁਆਰੇ ਦਾ ਇਤਿਹਾਸ ਹੈ, ਇਹ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਜੀ ਦਾ?
ਇੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਪਿਤਾ ਸਰਬੰਸਦਾਨੀ, ਉਹਨਾਂ ਨੇ ਇੱਥੇ ਆਣ ਕੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਸੰਬਤ ਸਤਰਾਂ ਸਹਿਸ ਭਣੀਜੈ, ਅਰਧ ਸਹਿਸ ਪੰਥੀਨ ਖੀਜੈ। ਭਾਦਰੋਂ ਸੁਦੀ ਦਾ ਇੱਥੇ ਮੇਲ ਬਹੁਤ ਵੱਡੀ ਤਾਦਾਦ ਵਿੱਚ ਮੇਲਾ ਲੱਗਦਾ ਹੈ, ਜਿਵੇਂ ਦੂਰੋਂ ਦਰਾਡੋਂ ਸੰਗਤਾਂ ਆਣ ਕੇ ਇੱਥੇ ਨਤਮਸਤਕ ਹੁੰਦੀਆਂ ਹਨ। ਇੱਥੋਂ ਦਾ ਇਤਿਹਾਸ ਹੈ, ਰਾਜਾ ਰਤਨ ਰਾ ਰਾਏ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਆਪਣੇ ਇੱਕੀ ਵੀਹ ਸਿੰਘਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਸਨ। ਜਦੋਂ ਦਰਿਆ ਦੇ ਪਰਲੇ ਕੰਢੇ ਤੇ ਪਹੁੰਚੇ, ਉੱਥੇ ਅਲੱਗ-ਅਲੱਗ ਕਿਸ਼ਤੀਆਂ ਸਜਾ ਕੇ ਅਮੀਰ ਲੋਕਾਂ ਨੇ ਖੜ੍ਹੀਆਂ ਕੀਤੀਆਂ। ਉਹਨਾਂ ਵਿੱਚੋਂ ਇੱਕ ਸੈਦਾ ਮਲਾਹ ਸੀ, ਬਹੁਤ ਗਰੀਬ ਸੀਗਾ ਵਿਚਾਰਾ। ਉਹਦੀ ਕਿਸ਼ਤੀ ਇੰਨੀ ਵਧੀਆ ਨਹੀਂ ਸੀਗੀ, ਉਹ ਸਜਾਉਣ ਦੇ ਪੈਸੇ ਵੀ ਨਹੀਂ ਸੀਗੇ। ਉਹ ਦੂਰ ਉੱਥੋਂ ਦੂਰ ਲੈ ਕੇ ਚਲਾ ਗਿਆ ਕਿਸ਼ਤੀ। ਸਤਿਗੁਰਾਂ ਜਦੋਂ ਇੱਥੇ ਆਏ ਤਾਂ ਹਰੇਕ ਨੇ ਕਿਹਾ ਕਿ ਸਤਿਗੁਰੂ ਜੀ ਮੇਰੀ ਕਿਸ਼ਤੀ ਵਿੱਚ ਬੈਠੋ, ਮੇਰੀ ਕਿਸ਼ਤੀ ਵਿੱਚ ਬੈਠੋ। ਸਤਿਗੁਰੂ ਜੀ ਸਾਰਿਆਂ ਨੂੰ ਨਕਾਰਦੇ ਹੋਏ ਸੈਦੇ ਮਲਾਹ ਦੇ ਕੋਲ ਚਲੇ ਗਏ। ਸੈਦੇ ਮਲਾਹ ਦੇ ਕੋਲ, ਕਿਉਂਕਿ ਸੈਦਾ ਮਲਾਹ ਸਤਿਗੁਰਾਂ ਦਾ ਸੇਵਕ ਸੀ, ਭਗਤ ਸੀ, ਔਰ ਉਹਨਾਂ ਦਾ ਉਹਨਾਂ ਦਾ ਅੱਗੇ ਬੇਨਤੀਆਂ ਕਰਦਾ ਰਹਿੰਦਾ ਸੀ, ਸਤਿਗੁਰੂ ਜੀ ਕਦੋਂ ਆ ਕੇ ਦਰਸ਼ਨ ਦਿਖਾਓਗੇ? ਫਿਰ ਆਣ ਕੇ ਜਦੋਂ ਸਤਿਗੁਰਾਂ ਨੇ ਕਿਹਾ ਵੀ ਤੂੰ ਆਪ ਬੇਨਤੀਆਂ ਕਰਦਾ ਹੁੰਦਾ ਸੀ, ਹੁਣ ਤੂੰ ਕਿੱਥੇ ਚੱਲ ਜਾ ਕੇ ਬੈਠ ਗਿਆ, ਸਾਨੂੰ ਪਛਾਣਦਾ ਵੀ ਨਹੀਂ। ਫਿਰ ਉਹ ਸਤਿਗੁਰਾਂ ਦੇ ਪੈਰੀਂ ਪੈ ਕੇ ਸਤਿਗੁਰਾਂ ਨੂੰ ਕਿਸ਼ਤੀ ਵਿੱਚ ਚੜ੍ਹਾਉਂਦਾ ਹੈ। ਫਿਰ ਸਤਿਗੁਰੂ ਜੀ ਜਦੋਂ ਕਿਸ਼ਤੀ ਵਿੱਚ ਬੈਠੇ ਤਾਂ ਉਹ ਕੰਢੇ ਨਹੀਂ ਲਗਾ ਰਿਹਾ ਕਿਸ਼ਤੀ ਨੂੰ, ਕਿਸ਼ਤੀ ਦੇ ਚੱਕਰ ਲਗਾ- ਲਗਾਈ ਜਾ ਰਿਹਾ ਦਰਿਆ ਦੇ ਵਿੱਚ। ਔਰ ਸਤਿਗੁਰੂ ਜੀ ਕਹਿੰਦੇ, ਸੈਦੇ ਵੀ ਸਾਨੂੰ ਤੁਸੀਂ ਕੰਢੇ ਤੇ ਤਾਂ ਲਾਓ। ਕਹਿੰਦੇ ਸਤਿਗੁਰੂ ਜੀ ਹੁਣ ਤੁਸੀਂ ਮਸਾਂ ਹੀ ਆਏ ਹੋ, ਫਿਰ ਪਤਾ ਨਹੀਂ ਕਦੋਂ ਆਓਗੇ। ਇਸ ਕਰਕੇ ਸਤਿਗੁਰੂ ਜੀ ਮੇਰੀਆਂ ਅੱਖਾਂ ਨਹੀਂ ਰੱਜੀਆਂ। ਸਤਿਗੁਰੂ ਜੀ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ ਜਦ ਤੂੰ ਸਾਨੂੰ ਯਾਦ ਕਰੇਗਾ ਅਸੀਂ ਜਦੇ ਉਦੋਂ ਹੀ ਹਾਜ਼ਰ ਹੋ ਜਾਵਾਂਗੇ। ਫਿਰ ਸਤਿਗੁਰੂ ਜੀ ਨੂੰ ਕੰਢੇ ਤੇ ਲਗਾ ਕੇ ਜਦ ਸਤਿਗੁਰੂ ਜੀ ਉਹਨਾਂ ਨੂੰ ਕਿਰਾਇਆ ਦੇਣ ਲੱਗੇ ਨਾ, ਤਾਂ ਸੈਦਾ ਮਲਾਹ ਕਹਿੰਦਾ ਵੀ ਸਤਿਗੁਰੂ ਜੀ ਤੁਸੀਂ ਅਗਲੇ ਜਾਣੀ ਭਵ ਸਾਗਰ ਦੇ ਮਲਾਹ ਹੋ, ਮੈਂ ਇੱਥੇ ਦਾ ਮਲਾਹ, ਮੈਂ ਤੁਹਾਨੂੰ ਇੱਥੋਂ ਪਾਰ ਲੰਘਾਇਆ, ਤੁਸੀਂ ਅੱਗੇ ਪਾਰ ਮੈਨੂੰ ਲੰਘਾਇਓ। ਸਤਿਗੁਰੂ ਜੀ ਜਿੱਥੇ ਗੁਰਦੁਆਰਾ ਬਿਭੌਰ ਸਾਹਿਬ ਸ਼ੋ ਸੁਸ਼ੋਭਿਤ ਹੈ, ਇਹ ਰਾਜਾ ਰਤਨ ਚੰਦ ਜੀ ਦਾ ਘਰ ਹੁੰਦਾ ਸੀਗਾ, ਮਹਿਲ ਹੁੰਦਾ ਸੀ। ਉੱਥੇ ਅੱਜ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੇ ਸਤਿਗੁਰਾਂ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ, ਜੋ ਕਿ ਪੰਜ ਬਾਣੀਆਂ ਵਿੱਚ ਸ਼ਾਮਲ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਇਹ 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 ਗੁਰਦੁਆਰਾ ਕਿ- ਕਿਸ ਕਿਹੜੇ ਸੰਨ ਵਿੱਚ ਹੋਂਦ ਵਿੱਚ ਆਇਆ ਸੀ?
ਸਤਾਰਾਂ ਸੌ ਤਰਵੰਜਾ ਵਿੱਚ ਸਤਿਗੁਰੂ ਜੀ ਇੱਥੇ ਆਏ ਸੀਗੇ। ਫਿਰ ਉਹਦੇ ਬਾਅਦ ਜਾਣੀ ਕਿ ਫਿਰ ਗੁਰਦੁਆਰਾ ਫਿਰ ਹੋਂਦ ਵਿੱਚ ਆਇਆ ਹੈ।
ਠੀਕ ਹੈ। ਜਿਵੇਂ ਕਿ ਇੱਥੇ ਲੰਗਰ ਦੀ ਵੀ ਬਹੁਤ ਵਧੀਆ ਸੁਵਿਧਾ ਦਿਖ ਰਹੀ ਹੈ ਮੈਨੂੰ, ਹਰ ਇੱਕ ਚੀਜ਼ ਪ੍ਰੋਪਰ ਪਲੈਨਿੰਗ ਨਾਲ ਕੀਤੀ ਗਈ ਹੈ। ਅ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਦੇਖ ਕੇ, ਇੱਥੇ ਆ ਕੇ ਵੀ ਮਨ ਖੁਸ਼ ਹੋ ਰਿਹਾ ਹੈ। ਤੁਸੀਂ ਲੋਕਾਂ ਨੂੰ ਇਸ ਮੈ- ਚੈਨਲ ਦੇ ਰਾਹੀਂ, Maha Punjab U S A ਦੇ ਰਾਹੀਂ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਬੇਨਤੀ ਹੈ ਕਿ ਸੰਗਤ ਜੀ, ਇੱਥੇ ਤੁਸੀਂ ਆਓ, ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰੋ। ਜਿੱਥੇ ਚੌਪਈ ਸਾਹਿਬ ਸਤਿਗੁਰਾਂ ਨੇ ਉਚਾਰਨ ਕੀਤੀ ਹੈ, ਸਤਿਗੁਰੂ ਜੀ ਆਪ ਇੱਥੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਔਰ ਇੱਥੇ ਆ ਕੇ ਤੇਰਾਂ ਚੌਪਈ ਸਾਹਿਬ ਦੇ ਪਾਠ ਕਰਕੇ ਕਹਿੰਦੇ ਵੀ ਆਪਣੀਆਂ ਮਨੋਕਾਮਨਾਵਾਂ, ਮਨੋਭਾਵਨਾਵਾਂ ਪੂਰੀਆਂ ਹੁੰਦੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਲੰਗਰ ਦੀ ਵਿਵਸਥਾ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ। ਸੰਗਤਾਂ ਦੇ ਰਹਿਣ ਵਾਸਤੇ ਸਰਾਵਾਂ ਬਣੀਆਂ ਹੋਈਆਂ ਹਨ। ਬਾਕੀ ਸਾਰਾ ਮੈਨੇ ਮੈਨੇਜਮੈਂਟ ਜੋ ਹੈ ਸੰਗਤਾਂ ਦੀ ਦੇਖ ਰੇਖ ਵਿੱਚ ਉਹਨਾਂ ਦੇ ਸ- ਸਹੀ ਸਹਿਯੋਗ ਨਾਲ ਜਾਣੀ ਕਿ ਸਾਰਾ ਪ੍ਰਬੰਧ ਚੱਲ ਰਿਹਾ ਹੈ।
ਯਾਨੀ ਕਿ ਜੋ ਕਿ ਵਿਦੇਸ਼ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਜੋ ਵੀ ਗੁਰੂ ਸਾਹਿਬ ਜੀ ਨੂੰ ਮੰਨਦੇ ਨੇ, ਸੰਗਤਾਂ ਪਿਆਰ ਕਰਦੀਆਂ ਗੁਰੂ ਸਾਹਿਬ ਜੀ ਨੂੰ, ਉਹ ਇੱਥੇ ਕਦੇ ਵੀ ਆ ਸਕਦੀਆਂ, ਉਹ ਕਦੇ ਵੀ ਰਹਿ ਸਕਦੀਆਂ ਔਰ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ।
ਬਿਲਕੁਲ ਬਿਲਕੁਲ, ਕ- ਜਦੋਂ ਵੀ ਉਹਨਾਂ ਦਾ ਦਿਲ ਕਰੇ ਉਦੋਂ ਆ ਸਕਦੇ ਹਨ, ਇੱਥੇ ਰਹਿ ਸਕਦੇ ਹਨ। ਜਿੰਨਾ ਚਿਰ ਰਹਿਣਾ ਰਹਿਣਾ ਹੋਵੇ ਉਹਨਾਂ ਨਾਲ, ਜਿੰਨਾ ਚਿਰ ਟਾਈਮ ਸਹੂਲਤ ਹੋਵੇ ਉਹਨਾਂ ਦੀ, ਉਹ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲਾ ਕਰਨ।
ਇਸ ਤੋਂ ਇਲਾਵਾ ਜਿਹੜੇ ਸਾਲ ਸਾਲਾਨਾ ਸਮਾਗਮ ਹੁੰਦੇ, ਕਿਹੜੇ ਕਿਹੜੇ ਇੱਥੇ ਸਾਲਾਨਾ ਸਮਾਗਮ ਹੁੰਦੇ ਆ?
ਸਾਲਾਨਾ ਸਮਾਗਮ ਹੁੰਦੇ ਜਿੱਥੇ ਭਾਦੋਂ ਸੂਦੀ ਦਾ ਮੇਲਾ ਲੱਗਦਾ ਜੀ ਦੋ ਦਿਨ ਦਾ। ਉਹਦੇ ਬਾਅਦ ਹੋਲਾ ਮਹੱਲਾ, ਵਿਸਾਖੀ, ਇਹ ਸਾਰੇ ਪੁਰਬ ਜਿਹੜੇ ਹੈਗੇ ਮਨਾਏ ਜਾਂਦੇ ਹਨ।
ਇਹ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਇਹ ਕਿੰਨੀ ਡਿਸਟੈਂਸ ਤੇ ਪੈਂਦਾ ਹੈ ਗੁਰਦੁਆਰਾ ਸਾਹਿਬ?
ਨੀਅਰ ਅਬਾਊਟ ਇਹ ਤੇਈ ਕੁ ਕਿਲੋਮੀਟਰ ਦੀ ਡਿਸਟੈਂਸ ਹੈਗਾ ਅਨੰਦਪੁਰ ਸਾਹਿਬ ਤੋਂ, ਤੇ ਇੱਥੇ ਬੱਸ ਰਾਹੀਂ ਬੱਸ ਰਾਹੀਂ ਵੀ ਸੁਵਿਧਾ ਹੈਗੀਆਂ ਤੇ ਆਪਣੇ ਵਾ- ਆਪਣੇ ਵਹੀਕਲ ਰਾਹੀਂ ਵੀ ਬੰਦਾ ਆ ਸਕਦਾ ਜੀ।
ਠੀਕ। ਸੰਗਤ ਜੀ, ਇਹ ਜੋ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਕੋਈ ਤੇਈ ਕਿਲੋਮੀਟਰ ਦੂਰ ਨੰਗਲ ਡੈਮ ਦੇ ਨੇੜੇ ਅ, ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਵਿੱਚ ਸੁ- ਸੁਸ਼ੋਭਿਤ ਹੈ। ਕੋਈ ਵੀ ਅਗਰ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਵੱਸਦੀਆਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਚਾਹੁੰਦੀਆਂ ਤੇ ਉਹ ਇਸ ਗੁਰਦੁਆਰਾ ਸਾਹਿਬ ਆਣ ਕੇ ਆਪਣਾ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੀਆਂ ਤੇ ਅ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡੇਰਾ ਸ਼ਹੀਦ ਬਾਬਾ ਦੀਪ ਸਿੰਘ ਦਾਸ ਜੱਫੜ ਝੰਗੜ ਤੋਂ ਸਮੂਹ ਸੰਗਤਾਂ ਦੇ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਪਰਸਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਤੋਂ ਬਿਭੌਰ ਸਾਹਿਬ, ਜਿੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਦਾ ਪਾਠ ਕੀਤਾ ਸੀ, ਇਸੇ ਹੀ ਕਰਕੇ ਸੰਗਤਾਂ ਨੂੰ ਇੱਥੇ ਦਰਸ਼ਨ ਕਰਾਉਣ ਆਉਂਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜਾਣਕਾਰੀ ਹੋਵੇ ਇਹਨਾਂ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਗੁਰੂ। ਵਾਹਿਗੁਰੂ। ਡੰਡਾ ਸਰਬ ਕਲਾ। ਸਰਬ ਕਲਾ ਸਮਰੱਥ ਤੇਰਾ। ਨਾਨਕ ਤੋਦਿਆਂ ਅਰਦਾਸ ਹਮਾਰੀ ਜੀ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇ ਵਡਿਆਈ। ਕਬੀਰਾ ਨਾਮ ਜਾਣੇ ਅਨੰਦ ਗੁਣੀ। ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ।